ਦੇਖਿਆ ਮੌਕੇ ਤੇ?
ਅ, ਗਣਤੰਤਰ ਦਿਵਸ ਦੋ ਹਜ਼ਾਰ ਛੱਬੀ ਅ, ਦੇ ਸੰਬੰਧ ਵਿੱਚ ਅ, ਮਾਨਯੋਗ ਡੀਆਈਜੀ ਸਾਹਿਬ ਪਟਿਆਲਾ ਰੇਂਜ ਅਤੇ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਸਖਤ ਹਿਦਾਇਤਾਂ, ਅ, ਨਿਰਦੇਸ਼ ਦਿੱਤੇ ਗਏ ਹਨ ਕਿ ਪੂਰੇ ਜ਼ਿਲ੍ਹੇ ਦੀ ਸੁਰੱਖਿਆ ਵਿਵਸਥਾ ਅਤੇ ਕਾਨੂੰਨ ਵਿਵਸਥਾ ਨੂੰ ਸਖਤ ਬਣਾਇਆ ਜਾਏ। ਅ, ਇਨ੍ਹੀਂ ਨਿਰਦੇਸ਼ਾਂ ਦੇ ਅੰਤਰਗਤ ਅੱਜ ਪੂਰੇ ਪਟਿਆਲਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਦੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ। ਅ, ਇੱਥੇ ਪਟਿਆਲਾ ਸਟੇਸ਼ਨ ਦੇ ਵਿੱਚ ਮੈਂ ਆ ਕੇ ਆਪ ਜਿਹੜਾ ਹੈ ਇਸ ਦਾ ਨਿਰੀਖਣ ਕੀਤਾ ਹੈ, ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਪੂਰੇ ਸਟੇਸ਼ਨ ਕੰਪਲੈਕਸ ਦੀ ਇੰਟੈਂਸਿਵ ਚੈਕਿੰਗ ਕਰ ਰਹੇ ਨੇ। ਜਿਹੜੇ ਸ਼ੱਕੀ ਵਿਅਕਤੀ ਸਾਨੂੰ ਲੱਭ ਰਹੇ ਨੇ, ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਨੇ, ਉਹਨਾਂ ਦੇ ਸਮਾਨ ਦੀ ਚੈਕਿੰਗ ਕਰ ਰਹੇ ਨੇ, ਪਲੱਸ ਜਿਹੜੇ ਪਾਰਕਿੰਗ ਦੇ ਵਿੱਚ ਵਹੀਕਲਸ ਖੜੇ ਨੇ, ਉਹਨਾਂ ਦਾ ਵੀ ਵੈਰੀਫਿਕੇਸ਼ਨਸ ਕਰ ਰਹੇ ਨੇ ਕਿ ਕਿਉਂ, ਕਿਸ ਲਈ ਉਹ ਖੜੇ ਨੇ। ਤੇ ਇਸ ਦੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਇਹ ਨਿ- ਅ, ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਪਟਿਆਲਾ ਪੁਲਿਸ ਪੂਰੀ ਸਰਗਰਮੀ ਨਾਲ ਉਹਨਾਂ ਦੀ ਸੁਰੱਖਿਆ ਲਈ ਲੱਗੀ ਹੋਈ ਹੈ ਤੇ ਉਹ ਪੂਰਾ ਜਿਹੜਾ ਹੈ ਅ, ਇਹ ਆਪਣਾ ਫੈਸਟਿਵ ਸੀਜ਼ਨ ਚੱਲ ਰਿਹਾ ਹੈ, ਇਹਨੂੰ ਪੂਰੀ ਸ਼ਿੱਦਤ ਨਾਲ ਇੰਜੋਏ ਕਰੋ।
ਸਰ, ਸਰ ਜਿਹੜਾ ਪੁਰਾਣਾ ਬੱਸ ਅੱਡਾ ਹੈ, ਉੱਥੇ ਕਾਫੀ ਪੁਰਾਣੇ ਵਾਹੀਕਲਸ ਖੜੇ ਆ। ਜਦ ਦਾ ਬੱਸ ਅੱਡਾ ਬੰਦ ਹੋਇਆ, ਉਹਨਾਂ ਦੀ ਕੋਈ ਵੀ ਵੈਰੀਫਿਕੇਸ਼ਨ ਨਹੀਂ ਹੋ ਰਹੀ। ਨਾ ਉਹ ਵਾਹੀਕਲਸ ਅੱਗੇ ਪਿੱਛੇ ਹੋ ਰਹੇ ਨੇ, ਨਾ ਪਤਾ ਲੱਗ ਪਾ ਰਿਹਾ ਕਿ ਉਹਨਾਂ ਦਾ ਮਾਲਕ ਕੌਣ ਹੈ, ਕਿ ਉਹਨਾਂ ਦੇ ਉੱਪਰ ਕੋਈ ਰਿਸਰਚ ਚੱਲ ਰਹੀ ਹੈ।
ਦੇਖੋ ਜੀ, ਇੱਕ ਇੱਕ ਰੇਲਵੇ ਸਟੇਸ਼ਨਸ ਨੂੰ ਮੇਬੀ ਦੋ ਤਿੰਨ ਦਿਨ ਦੇ ਵਿੱਚ ਅਸੀਂ ਬੱਸ ਸਟੈਂਡਸ ਨੂੰ ਵੀ ਟਾਰਗੇਟ ਕਰਾਂਗੇ।
ਇਸ ਦੇ ਨਾਲ ਹੀ ਸਵਾਲ ਹੈ ਸਰ, ਨਵੇਂ ਬੱਸ
ਫਿਰ ਉਧਰ ਦੀ ਜਿਹੜੀ ਪਾਰਕਿੰਗ ਦੀ ਸਮੱਸਿਆ ਤੁਸੀਂ ਦੱਸ ਰਹੇ ਹੋ, ਉਸ ਨੂੰ ਵੀ ਅਸੀਂ ਚੰਗ- ਚੰਗੀ ਤਰ੍ਹਾਂ ਦੇਖਣਗੇ ਤੇ ਉਸ ਦਾ ਵੀ ਸੋਲੂਸ਼ਨ ਅਸੀਂ ਕੁਝ ਨਾ ਕੁਝ ਫਾਈਂਡ ਕਰਾਂਗੇ।
ਸਰ, ਜਿਸ ਤਰ੍ਹਾਂ ਕਿ ਪੀਜੀਸ ਨੇ ਜਾਂ ਹੋਟਲ ਵਗੈਰਾ ਨੇ ਬੱਸ ਸਟੈਂਡ ਬੈਕ ਸਾਈਡ ਤੇ, ਉਹਨਾਂ ਦੀ ਵੀ ਚੈਕਿੰਗ ਵਗੈਰਾ ਕੀਤੀ ਆ?
ਬਿਲਕੁਲ ਚੈਕਿੰਗ ਚੱਲ ਰਹੀ ਹੈ, ਵੈਰੀਫਿਕੇਸ਼ਨਸ ਵੀ, ਟੈਨੈਂਟਸ ਦੀ ਵੀ ਵੈਰੀਫਿਕੇਸ਼ਨਸ ਚੱਲ ਰਹੀ ਹੈ, ਹੋਟਲਸ ਦੀ ਵੀ ਅਸੀਂ ਵੀ ਜੋ ਉਹਨਾਂ ਦੇ ਰੋਲਸ ਹੁੰਦੇ ਆ, ਉਹਨਾਂ ਦੀ ਵੀ ਚੈਕਿੰਗ ਕਰ ਰਹੇ ਨੇ। ਨਾਈਟ ਡੋਮੀਨੇਸ਼ਨ ਵੀ ਅਸੀਂ ਕਰ ਰਹੇ ਨੇ ਤਾਂ ਕਿ ਇੱਕ ਸੁਰੱਖਿਆ ਵਿਵਸਥਾ ਦੀ ਜਿਹੜਾ ਇੱਕ ਮੈਸੇਜ ਲੋਕਾਂ ਨੂੰ ਜਾਏ।
ਅੱਜ ਕੀ ਕੁਝ ਬਰਾਮਦ ਹੋਇਆ ਸਰਚਿੰਗ ਦੇ ਵਿੱਚ, ਕੁਝ ਅਣਪਛਾਤਾ, ਕੋਈ ਐਸੀ ਵਸਤੂ ਜਿਹੜੀ ਨਾ ਹੋਣੀ ਚਾਹੀਦੀ ਸੀ?
ਦੇਖੋ ਜੀ, ਅਜੇ ਚੱਲ ਰਿਹਾ ਹੈ, ਅ, ਜਿਵੇਂ ਕੁਝ ਮਿਲਦਾ ਹੈ ਉਸ ਟਾਈਮ ਨਾਲ ਤੁ- ਤੁਹਾਨੂੰ ਅਪਡੇਟ ਕਰਾਂਗੇ।